ਹਾਂਜੀ, ਫਰੋਮ Lekhi Enfield Works Goraya ਜੀ। ਇਹ 2008 ਮਾਡਲ ਮੋਟਰਸਾਈਕਲ ਤਿਆਰ ਕੀਤਾ ਹੈ ਜੀ ਨਵੀਨ ਬਾਈ ਜੀ ਹੁਣਾਂ ਦੇ ਲਈ। ਬੀਕਾਨੇਰ ਤੋਂ ਬਿਲੋਂਗ ਕਰਦੇ ਨੇ, ਬੀਕਾਨੇਰ 'ਚ ਹੀ ਰਹਿੰਦੇ ਨੇ ਬਾਈ ਹੁਣ। ਆਰਡਰ ਪਲੇਸ ਕੀਤਾ ਸੀ ਬਾਈ ਹੁਣਾਂ ਦੀ ਚੋਇਸ ਦੇ ਅਕੋਰਡਿੰਗ ਰੈਡੀ ਕੀਤਾ ਆ। ਸੀਟ ਬਾਈ ਜੀ ਹੁਣਾਂ ਨੇ ਨਾਰਮਲ ਲਵਾਈ ਹੈ, ਸਟੈਂਡਰਡ ਦੀ ਬੈਕ ਲਾਈਟ ਹੈ ਤੇ 3S alloy ਵੀ ਨੇ। ਟੈਂਕੀ ਥੋੜੀ ਬਰੋਡ ਪਵਾਈ ਹੈ UC ਵਾਲੀ, ਵੀਡੀਓ 'ਚ ਦੇਖ ਸਕਦੇ ਹੋ ਤੁਸੀਂ। ਅਮਰੀਕਨ ਹੈਡਲਾਈਟ ਲਵਾਈ ਹੈ, ਮੈਗਾਸੋਨਿਕ ਸਾਈਡ ਫੇਸਿੰਗ ਹਾਰਨ ਨੇ, ਕੰਬੀਨੇਸ਼ਨ ਸਵਿਚਸ ਲਵਾਏ ਆ UC ਮਾਡਲਾਂ ਦੇ ਵਿੱਚ ਜਿਹੜੇ ਆਉਂਦੇ ਆ। ਕਪਲਰ ਟੂ ਕਪਲਰ ਫਿਟਿੰਗ ਕੀਤੀ ਹੈ ਇਹਨਾਂ ਦੀ ਜੀ, ਕੋਈ ਕੱਟ ਵੱਢ ਨਹੀਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਵਧੀਆ ਮੋਟਰਸਾਈਕਲ ਰੈਡੀ ਹੋਇਆ। ਮੋਟਰਸਾਈਕਲ ਵੀ ਬਾਈ ਹੁਣਾਂ ਨੂੰ ਅਸੀਂ ਪ੍ਰੋਵਾਈਡ ਕੀਤਾ ਸੀ। ਇਦਾਂ ਕੋਈ ਵੀਰਾ ਤਿਆਰ ਕਰਾਉਣਾ ਚਾਹੁੰਦਾ, ਆਰਡਰ ਬੇਸਿਸ ਤੇ ਰੈਡੀ ਕਰਦੇ ਹਾਂ ਜੀ, 2 ਕੁ ਮਹੀਨੇ ਦਾ ਟਾਈਮ ਲੱਗ ਜਾਂਦਾ। Lekhi Enfield Works Goraya ਜੀ। Thank you ਜੀ।